ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਅੱਜ ਹੈਗਾ ਸੰਡੇ, ਅੱਜ ਮੂਡ ਬਣਾਇਆ ਆਪਾਂ ਬੀਚ ਤੇ ਜਾਣ ਦਾ। ਆ ਮੇਰੇ ਨਾਲ ਦੋ ਬਾਈ ਨੇ ਤੇ ਆਪਾਂ ਕਰਾਈ ਉਬਰ, ਆਪਣਾ ਭਰਾ ਜਿਹੜਾ ਲੈਣ ਆਇਆ ਪਿਕਅਪ ਕਰਨ ਲਈ, ਤੇ ਆਪਾਂ ਚੱਲਦੇ ਹਾਂ। ਅੱਜ ਤੁਹਾਨੂੰ ਬੀਚ ਦਿਖਾਉਣਾ, ਜਿਹੜਾ ਨੇੜੇ ਆ ਬੀਚ ਉਹੀ ਦਿਖਾਵਾਂਗੇ, ਕਿਉਂਕਿ ਦੂਰ 62 ਕਿਲੋਮੀਟਰ ਪੈਂਦਾ ਹੈ। ਤੇ ਆਪਾਂ ਇੱਥੇ ਜਿਹੜਾ ਬੀਚ ਹੈ ਵਿਨੀਪੈਗ ਤੋਂ 24 ਕਿਲੋਮੀਟਰ ਹੈ, Birds Hill Provincial Park beach ਹੈ, ਉੱਥੇ ਲੈ ਕੇ ਚੱਲਦੇ ਹਾਂ ਤੁਹਾਨੂੰ। ਤੇ ਵੱਜ ਗਏ ਅਪਰੋਕਸੀਮੇਟਲੀ 1:30 ਵੱਜ ਗਏ ਦੁਪਹਿਰ ਦੇ। ਤੇ ਚਲੋ ਫਿਰ ਅੱਜ ਚੱਲਦੇ ਹਾਂ, ਫਿਰ ਮਿਲਦੇ ਹਾਂ ਉੱਥੇ ਜਾ ਕੇ। ਹਾਂਜੀ, ਇੰਨਾ ਕੀ ਹੈ ਜੀ।
ਇੰਨਾ ਕੁ ਹੈਗਾ।
ਹਾਂ, 24 ਤੋਂ 24 25 ਕਿਲੋਮੀਟਰ ਦਿਖਾ ਰਹੇ, 33 ਕਿਲੋਮੀਟਰ ਹੈਗਾ।
ਕਿਉਂਕਿ ਗਾਂਹ ਜਾ ਕੇ ਇਹਨੇ ਕਮਲਾ ਹੋ ਜਾਣਾ ਨਾ, ਕਿਉਂਕਿ ਆਪਾਂ ਜਿੱਥੇ ਛੱਡਣਾ ਤੁਹਾਨੂੰ।
ਹਾਂਜੀ ਹਾਂਜੀ।
ਹਨਾ, ਤੇ ਉੱਥੇ ਇਹਨੇ ਹੋਰ ਸਿਸਟਮ ਸ਼ੋਅ ਕਰਨਾ।
ਬਿਲਕੁਲ, ਉਧਰੋਂ ਆਉਣ ਦਾ ਹੈ ਨਹੀਂ ਸਾਧਨ ਕੋਈ ਸਿਸਟਮ।
ਹਾਂ, ਉਧਰੋਂ ਆਉਣ ਦਾ ਸਾਧਨ ਹੈ ਨਹੀਂ ਕੋਈ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਮੈਂ ਭਾਜੀ ਹੈ ਤਾਂ ਸੰਗਰੂਰ ਤੋਂ, ਨਵਾਂ ਸ਼ਹਿਰ ਬੰਗਾ ਜੌਬ ਕੀਤੀ ਆ।
ਅੱਛਾ ਅੱਛਾ ਜੀ।
ਤੇ ਤੁਹਾਡੇ ਅਹਿਮਦਗੜ੍ਹ ਵੀ ਜੌਬ ਕੀਤੀ ਆ।
ਹਾਂਜੀ।
ਗੜ੍ਹ ਸ਼ੰਕਰ ਕਈ ਜਗ੍ਹਾ ਕੀਤੀ ਆ।
ਪ੍ਰਾਈਵੇਟ ਹਸਪੀਟਲਾਂ 'ਚ?
ਹਾਂ, ਪ੍ਰਾਈਵੇਟ ਚ ਕੀਤੀ ਆ।
ਮੈਂ ਫਾਰਮਾਸਿਸਟ ਸੀਗਾ ਬਈ, ਮੈਂ 20 ਸਾਲ ਪ੍ਰੈਕਟਿਸ ਕੀਤੀ ਆ।
ਇੱਥੇ ਆ ਕੇ ਉਹ ਚੀਜ਼ ਨਹੀਂ ਮਿਲਦੀ ਨਾ।
ਐਕਚੁਅਲੀ ਬੰਦੇ ਦਾ ਯਾਰ ਸਾਰਾ ਸਿਸਟਮ ਹੀ ਉਹ ਜਿਹੜਾ ਹੁੰਦਾ ਨਾ, ਜਿਵੇਂ ਹੁਣ ਮੈਂ ਅਕਾਊਂਟ ਦੇ ਡਿਪਾਰਟਮੈਂਟ 'ਚ ਕੰਮ ਕਰਦਾ ਨਾ, ਸਾਰਾ ਚੇਂਜ ਹੀ ਹੋ ਜਾਂਦਾ ਬੰਦੇ ਦਾ, ਵੀ ਉਹ ਡਿਪਾਰਟਮੈਂਟ ਦਾ ਬੰਦਾ ਜਾਂਦਾ ਹੀ ਨਹੀਂ। ਜਿੱਥੇ ਬੰਦੇ ਨੂੰ ਉਹ ਕੰਮ ਦੀ ਨੌਲੇਜ ਹੋਵੇ, ਬੰਦਾ ਇੱਧਰ ਆ ਕੇ ਵੀ
ਨਹੀਂ ਜਾਂਦਾ ਜੀ। ਉਹ ਜਾਂਦਾ ਬਈ ਜਿਹੜਾ ਬੰਦਾ ਟੈਸਟ ਪਾਸ ਕਰ ਲੈਂਦਾ। ਹੁਣ ਮੇਰਾ ਭਰਾ ਛੋਟਾ, ਉਹ ਡਾਕਟਰ ਆ ਬਈ ਇੱਥੇ, ਉਹ ਵੈਟਰਨਰੀ ਡਾਕਟਰ ਆ ਉਹ।
ਅੱਛਾ।
ਉਹਨੇ ਉੱਥੇ ਕੀਤੀ ਸੀਗੀ MBSc, ਪਹਿਲਾਂ BVSc ਕੀਤੀ, ਫਿਰ MVSc ਕੀਤੀ। MVSc ਤੋਂ ਬਾਅਦ ਉਹਨੇ ਚੈਲੰਜ ਟੈਸਟ ਇੱਥੋਂ ਦੇ 4 ਕਲੀਅਰ ਕੀਤੇ, ਪਤਾ ਨਹੀਂ 5।
ਹਾਂਜੀ।
ਫਿਰ ਉਹ ਹੁਣ ਡਾਕਟਰ ਆ, ਉਹਨੇ ਆਪਦਾ ਹਸਪਤਾਲ ਪਾਉਣਾ ਹੁਣ ਕਰੀ ਜਾਂਦਾ ਤਿਆਰ ਉਹ। ਆਪਾਂ ਦਿਹਾੜੀਆਂ ਕਰਨੀਆਂ।
ਜ਼ਿਆਦਾ ਤੋਂ ਪ੍ਰਿਪੇਅਰ ਹੋ ਕੇ ਆਵੇ ਵੀ ਆਪਾਂ ਇੱਦਾਂ ਟੈਸਟ ਤਿਆਰ ਕਰਨੇ ਆ ਨਾ।
ਉਹ ਪਤਾ ਕੀ ਹੈ ਜੀ, ਤੁਹਾਡਾ ਉੱਥੇ ਦੇ ਸਟੱਡੀ ਦਾ ਲੈਵਲ ਵੀ ਹੋਣਾ ਚਾਹੀਦਾ ਨਾ, ਫੇਰ ਹੀ ਪ੍ਰਿਪੇਅਰ ਹੋ। ਤੁਸੀਂ ਡਾਇਲਸਿਸ ਕਰਦੇ ਸੀ, ਤੁਹਾਡਾ ਡਿਪਲੋਮਾ ਹੀ ਕੀਤਾ ਹੋਊਗਾ ਕੋਈ ਨਾ ਕੋਈ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੁਹਾਡੀ ਡਿਗਰੀ ਨਹੀਂ ਕੀਤੀ ਹੋਣੀ ਕੋਈ ਡਾਇਲਸਿਸ ਦੀ। ਉੱਥੇ ਤਾਂ ਆਪਣੇ ਸਾਰਾ ਵੈਲਿਡ ਆ ਸਾਲਾ, ਇੱਥੇ ਡਿਗਰੀ ਹੀ ਵੈਲਿਡ ਆ। ਹੁਣ ਮੰਨ ਲਓ ਮੈਂ ਡਿਪਲੋਮਾ ਕੀਤਾ 1997 ਦਾ ਹਿਸਾਬ ਲਾ ਲਓ ਤੁਸੀਂ, 95 ਤੋਂ 97 ਚ ਕੀਤਾ ਮੈਂ ਫਾਰਮੇਸੀ ਦਾ। ਜੇ ਮੈਂ ਇਹ ਬੀ ਫਾਰਮੇਸੀ ਕੀਤੀ ਹੁੰਦੀ ਤਾਂ ਮੈਂ ਚੈਲੰਜ ਟੈਸਟ ਦੇ ਸਕਦਾ ਸੀਗਾ। ਹੁਣ ਇਹ
ਆ ਜਿਹੜਾ ਰਸਤਾ ਹੈ ਪੈਰੀਮੀਟਰ ਦਾ ਰਸਤਾ, ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਇੱਥੇ ਦੇਖ ਲਓ। ਇੱਧਰ ਅੱਗੇ ਸੈਲਕ੍ਰਿਕ ਜਿਹੜਾ ਤੁਸੀਂ ਸੁਣਿਆ ਛੋਟਾ ਪਿੰਡ ਹੈ, ਜਿੱਥੇ 10,000 ਜਾਣੇ ਰਹਿੰਦੇ ਨੇ, ਇੱਥੇ ਪਿੰਡ ਹੀ ਹੈ ਇੱਕ ਸੈਲਕ੍ਰਿਕ, ਇੱਥੋਂ ਨੇੜੇ ਹੀ ਆ ਉਹ। ਆਹ ਸਾਹਮਣੇ ਨਾਰਥ ਸੈਲਕ੍ਰਿਕ ਤੁਸੀਂ ਜੇ ਦੇਖ ਰਹੇ ਹੋ। ਬਾਕੀ ਤੁਸੀਂ ਬਾਈ ਦੀਆਂ ਗੱਲਾਂ ਸੁਣਦੇ ਰਹੇ, ਸੁਣ ਰਹੇ ਹੋ, ਨਜ਼ਾਰੇ ਲਓ ਜ਼ਿੰਦਗੀ ਦੇ, ਕੰਮ ਦੀਆਂ ਚੀਜ਼ਾਂ ਬਹੁਤ ਪਤਾ ਲੱਗ ਰਹੀਆਂ ਨੇ।
ਬਾਹਰ ਸੜਕਾਂ ਵਧੀਆ ਵਿਨੀਪੈਗ ਦੇ ਅੰਦਰ ਨਹੀਂ ਹੈਗੀਆਂ ਇੰਨੀ ਵਧੀਆ।
ਹਾਂ, ਬਾਹਰ ਘੈਂਟ ਨੇ ਸੜਕਾਂ ਯਾਰ।
ਬਾਹਰ ਫਿਰ ਬਾਈ ਇਹ ਨੈਸ਼ਨਲ ਹਾਈਵੇ ਆ, ਹੁਣ ਬਣਾਈ ਜਾਂਦੇ ਆ ਵਿਨੀਪੈਗ ਦੀਆਂ ਸੜਕਾਂ ਵੀ ਯਾਰ।
ਉਹ ਬਾਈ ਦੇ ਲਾਲਚ 'ਚ ਮੈਂ ਵੀ ਤੇਜ਼ ਚਲਾਉਣ ਲੱਗ ਗਿਆ 80 ਤੋਂ।
ਆਪਣਾ 16 ਕਿਲੋਮੀਟਰ ਸਾਰਾ ਡਿਸਟੈਂਸ ਰਹਿ ਗਿਆ, ਫਿਰ ਆਪਾਂ ਪਹੁੰਚ ਕੇ ਉੱਥੇ ਹੀ ਹੁਣ ਗੱਲ ਕਰਦੇ ਹਾਂ। ਠੀਕ ਹੈ, ਮਿਲਦੇ ਹਾਂ ਫਿਰ, ਆਜੋ ਬੀਚ ਤੇ। ਚਲੋ।
ਟੋਇਟਾ ਦੀ ਆਉਂਦੀ ਆ।
ਇਨੋਵਾ।
ਨੋ ਸੌਰੀ, ਟੋਇਟਾ ਦੀ ਨਹੀਂ ਯਾਰ, ਹੰਡਾਈ ਦੀ ਕਰੇਟਾ ਹਨਾ?
ਕਰੇਟਾ ਜੀ।
ਉਹ ਭੈਣ ਦੀ ਯਾਰ।
In 3 kilometers, keep right onto South Drive.
ਉਹ ਮੇਰੇ ਖਿਆਲ 20 ਕੁ ਲੱਖ ਦੀ ਸਭ ਤੋਂ ਟੌਪ ਦੀ ਆ ਜਾਂਦੀ ਹੋਣੀ ਆ।
ਆ ਪਾਰਕਿੰਗ 'ਚ ਆ ਗਏ ਆਪਾਂ ਫਾਈਨਲੀ, ਆਪਾਂ ਪ੍ਰੋਵਿੰਸ਼ੀਅਲ ਬੀਚ ਪਾਰਕ 'ਚ ਪਹੁੰਚ ਗਏ। ਠੀਕ ਹੈ, ਚੱਲਦੇ ਹਾਂ ਫਿਰ, ਜਾ ਕੇ ਦੇਖਦੇ ਹਾਂ। ਜਿਹੜਾ ਇਹ ਬੀਚ ਹੈ ਨਾ, ਮੈਂ ਤੁਹਾਨੂੰ ਦੱਸਦਾ, ਇਹ ਮੈਨ ਮੇਡ ਬੀਚ ਹੈ। ਕਿਸੇ ਮੰਨ ਲਓ ਮੈਨ ਮੇਡ ਵਿੱਚ ਕਿਸੇ ਆਦਮੀ ਨੇ ਬਣਾਇਆ, ਕੋਈ ਸਮੁੰਦਰ ਇਹਦੇ ਨਾਲ ਲੱਗਦਾ ਨਹੀਂ ਹੈਗਾ। ਜਿਹੜਾ ਸਮੁੰਦਰ ਲੱਗਦਾ ਉਹ ਬੀਚ ਬਹੁਤ ਦੂਰ ਹੈ, ਦੂਰ ਨੇ। ਅਤੇ ਬਾਕੀ ਆਪਾਂ ਦੇਖਦੇ ਹਾਂ ਕੀ ਬਣਦਾ, ਕਿੱਦਾਂ ਦਾ ਮੈਨ ਮੇਡ ਬੀਚ ਬਣਿਆ ਹੋਇਆ, ਉਹ ਜਾ ਕੇ ਪਤਾ ਲੱਗੂਗਾ ਆਪਾਂ ਨੂੰ। ਹੁਣ ਆਪਾਂ ਉੱਥੇ ਪਹੁੰਚ ਕੇ ਦੱਸਦੇ ਹਾਂ। ਜਿਹੜਾ ਇਹ ਮੈਨ ਮੇਡ ਬੀਚ ਹੈ ਨਾ, ਇਹ ਬਹੁਤ ਛੋਟਾ ਬੀਚ ਹੈ, ਪਰ ਅੱਜ ਦੇਖਿਆ ਜਾਵੇ ਸੁੱਕਾ ਹੀ ਪਿਆ ਯਾਰ। ਸਾਡੇ ਨਾਲ ਜੋ ਉਹ ਤਾਂ ਮਾੜੀ ਗਈ, ਬਾਕੀ ਜਿੰਨਾ ਕੁ ਹੋ ਸਕੇ ਤੁਹਾਨੂੰ ਦਿਖਾ ਦਾਂਗੇ। ਠੀਕ ਹੈ, ਚੱਲਦੇ ਹਾਂ ਅੱਗੇ।
ਇੰਡੀਆ 'ਚ ਹੁੰਦਾ ਕਿ ਇੱਥੇ ਟਰਾਲੀ ਭਰ ਲੈਂਦਾ ਕੋਈ ਨਾ ਕੋਈ ਹਨਾ।
ਵੀਰੇ ਇੱਕ ਗੱਲ ਤੁਹਾਨੂੰ ਖਾਸੀਅਤ ਦੱਸਾਂ ਉਰੇ ਬੀਚ ਦੀ ਕੀ ਹੋ ਰਹੀ ਹੈ। ਇੰਨੀ ਜ਼ਿਆਦਾ ਤੇਜ਼ ਹਵਾ ਚੱਲ ਰਹੀ ਹੈ, ਤੁਸੀਂ ਆਹ ਦੇਖ ਲਓ, ਸਾਹਮਣੇ ਦੇਖ ਰਹੇ ਹੋ, ਫਿਰ ਵੀ ਇੱਥੇ ਮਿੱਟੀ ਉੱਡ ਨਹੀਂ ਰਹੀ।
ਇੰਡੀਆ 'ਚ ਹੁੰਦਾ
ਤੁਸੀਂ ਇਹਦਾ ਕਮੈਂਟ ਕਰਕੇ ਦੱਸੋ ਕਿਉਂ ਨਹੀਂ ਉੱਡ ਰਹੀ। ਇਹ ਜਿਹੜਾ ਸੈਂਡ ਹੈ ਮੰਨ ਲਓ ਕਿਉਂ ਨਹੀਂ ਉੱਡ ਰਿਹਾ, ਤੁਸੀਂ ਮੈਨੂੰ ਸਾਰੀ ਕਮੈਂਟ ਕਰਕੇ ਦੱਸਿਓ। ਠੀਕ ਹੈ, ਬਾਕੀ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਬੀਚ 'ਤੇ। ਛੋਟਾ ਜਿਹਾ ਬੀਚ ਹੈ, ਮੈਨ ਮੇਡ ਬੀਚ ਹੈ ਜਿਹੜਾ। ਅੱਗੇ ਅਗਲੀ ਵੀਡੀਓ ਆਪਾਂ ਵਧੀਆ ਵੱਡੇ ਬੀਚ 'ਤੇ ਜਾਵਾਂਗੇ ਜਲਦੀ, ਜਦੋਂ ਆਪਣੇ ਕੋਲ ਕਾਰ ਹੋਈ ਤਾਂ ਆਪਾਂ ਆਪਦੇ ਸਾਧਨ 'ਤੇ ਜਾਵਾਂਗੇ। ਅੱਜ ਉਬਰ ਕਰਾਈ ਆਪਾਂ, ਜਿੰਨਾ ਹੋ ਸਕੇ ਆਪਾਂ ਉਹਨਾਂ ਐਕਸਪਲੋਰ ਕਰ ਰਹੇ ਹਾਂ। ਵਧੀਆ ਯਾਰ ਵੈਸੇ ਦੇਖਿਆ ਜਾਵੇ। ਬੀਚ ਰੂਲ ਪੜ੍ਹ ਲਓ, ਕਹਿੰਦੇ swim within marked areas.
ਸ਼ਰਮ ਆਉਂਦੀ ਹੈ।
ਕਹਿੰਦਾ ਉਹਨਾਂ ਨੇ ਕੋਈ ਹੱਥ ਮੱਤ
ਨਹੀਂ ਚੱਕ ਲਿਆਓ ਹਨਾ, ਚਿਕਨ ਚੁਕਨ ਲਿਆਓ, ਚਿਪਸ ਲਿਆਓ, ਹੋਰ ਚੀਜ਼ਾਂ ਹੀ ਹੁੰਦੀਆਂ ਨੇ ਖਾਣ ਨੂੰ, ਖਾਓ। ਆ ਬਣਾਈਆਂ ਹੋਈਆਂ ਨੇ, ਬਣਾ ਲਓ ਜਾ ਕੇ।
ਯਾਰ ਉੱਥੇ ਦਾ ਮਰਜ਼ੀ ਕਰ ਲੈ। ਦੇਖੀ ਆਪਾਂ ਕੀ ਉਹ ਜਿੱਦਾਂ ਉਹ ਲੈਣ ਗਿਆ ਸੀ। ਚੱਲ ਤੇਰੇ ਬਹਿ ਜਾ 2 ਮਿੰਟ, ਸਾਂਭ ਤਾਂ ਲੈ ਲੈ।
ਮੈਨ ਮੇਡ ਬੀਚ ਦਾ ਜਿਹੜਾ ਪਾਣੀ ਆ ਉਹ ਸੁੱਕਿਆ ਪਿਆ ਜਮਾਂ, ਬਿਲਕੁਲ ਸੁੱਕਿਆ ਹੋਇਆ। ਬਾਕੀ ਯਾਰ ਠੀਕ ਹੈ, ਮਤਲਬ ਇੰਜੋਏ ਕਰਨ ਆ ਰਹੇ ਨੇ ਇੱਥੇ ਸਾਰੇ ਕਾਫੀ ਜ਼ਿਆਦਾ। ਮੰਨ ਲਓ ਆਪਾਂ ਦੇਖਿਆ ਫੋਰਨਰਸ ਨੇ ਜਿਹੜੇ ਬੈਠੇ ਨੇ ਇੱਥੇ ਇੰਜੋਏ ਕਰ ਰਹੇ ਨੇ।
ਉਹ ਦੇਖ, ਉਹ ਕੱਟਦੀ ਟਿਕਟ, ਟੇਢੀ ਪਾਰ ਕਰੀ ਹੈ ਗੱਡੀ।
ਉਹ ਲਓ ਟਿਕਟ ਕੱਟਤੀ, ਪੁਲਿਸ ਵਾਲੇ ਨੇ ਟਿਕਟ ਕੱਟਤੀ। ਦੇਖਦੇ ਆ ਵੀ ਕਿਉਂ ਟਿਕਟ ਕੱਟੀ ਹੈ। ਸਾਰੇ ਨੇ ਕਿਹੜੇ ਟਿਕਟਾਂ ਕੱਟ ਰਹੇ ਨੇ। ਓ ਮਾਈ ਗੋਡ, ਪਾਰਕਿੰਗ ਦੇਖੋ, Parking is not allowed here, only for disable person. ਤੁਸੀਂ ਦੇਖ ਸਕਦੇ ਹੋ, ਇਸ ਕਰਕੇ ਇਹਨਾਂ ਦੀ ਚਲਾਨ ਕੱਟ ਰਹੇ ਨੇ। ਸਾਹਮਣੇ ਦੇਖ ਸਕਦੇ ਹੋ ਪੁਲਿਸ ਵਾਲੇ ਕਿਸੇ ਨੂੰ ਨਹੀਂ ਛੱਡਦੇ। ਇਹ ਇੰਡੀਆ ਦਾ ਕੰਮ ਨਹੀਂ ਕਿ ਆਪਾਂ ਫੋਨ ਕਰ ਦਾਂਗੇ ਕਿ ਹਾਂਜੀ ਸਾਡਾ ਪੁਲਿਸ ਚੱਲ ਲੱਗਿਆ ਹੈ, SDO ਮਤਲਬ।
ਉਹ ਉੱਥੇ
ਹੈਲੋ, ਨਾਈਸ ਜੋਬ। ਫਿਰ ਕੀ ਹੋਏਗਾ, ਗਲਤ ਬੋਲੇ?
ਉਹਨੇ ਰਿਪਲਾਈ ਵੀ ਨਹੀਂ ਕਰਿਆ।
ਆਪਣੇ ਵਾਲੀ ਗੱਲ, ਇਹ ਵੀ ਕੌਨਫੀਡੈਂਸ ਹੁੰਦਾ ਬੰਦੇ 'ਚ। ਪਤਾ ਨਹੀਂ ਤਾਂ ਆਪਣੀ ਉਮਰ ਹੀ ਹੋਊਗੀ, ਪਤਾ ਨਹੀਂ ਊਂ ਸੁਭਾਅ ਹੀ ਹੋ ਗਿਆ।
ਇਹ ਵੀ ਆਪਣੀ ਉਮਰ ਦਾ ਹੀ ਹੈ, 33 ਸਾਲ ਦਾ ਇਹ।
ਵਧੀਆ ਚਲਾਨ ਕੱਟੇ ਨੇ,
ਖੁੱਲਿਆ ਹੋਇਆ ਵਧੀਆ ਇਹ ਬੰਦਾ।
ਜਾ ਤੂੰ ਉਹਦੇ ਨਾਲ ਵੀ ਇੱਕ ਦੋ ਗੱਲ ਕਰ ਲੈਂਦਾ, ਕੈਮਰੇ 'ਚ ਆ ਜਾਂਦਾ।
ਠੀਕ ਹੈ।
ਨਹਿਮ ਨਹੀਂ ਕਹਿਣਾ ਦੀ ਬਸ ਉਹਨੂੰ ਇੱਕ ਚੀਜ਼ ਦੀ ਘੱਟ ਗੱਲ।
ਆਹ ਸਾਈਕਲ ਖੜੇ ਨੇ, ਜਿਨ੍ਹਾਂ ਨੇ ਰਾਈਡ ਕਰਨੀ ਹੈ ਬੀਚ ਦੀ ਉਹ ਕਰ ਸਕਦੇ ਨੇ। ਫਿਲਹਾਲ ਸਾਹਮਣੇ ਦੇਖ ਸਕਦੇ ਹੋ ਤੁਸੀਂ ਪਾਣੀ ਬਿਲਕੁਲ ਹੈ ਨਹੀਂ ਗਾ ਜਿਹੜਾ ਮੈਨ ਮੇਡ ਬੀਚ ਹੈ।
ਕਰਾਂ ਲੈ ਸਾਈਕਲ ਤੇ
ਬਾਕੀ ਗੋਰੇ ਬਹੁਤ ਆਏ ਹੋਏ ਨੇ, ਇੰਜੋਏ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ।
ਹੈ ਉਹ।
ਹਰੇਕ ਆਪਣੀ ਫੈਮਿਲੀ ਨਾਲ ਆਇਆ ਹੋਇਆ ਪੂਰਾ। ਮੰਨ ਲਓ ਜਿੱਥੇ ਆਉਣਾ ਯਾਰ ਆਪਦਾ ਸਮਾਨ ਲੈ ਕੇ ਆਓ। ਜੇ ਮੰਨ ਲਓ ਉਹਦੀ ਗੱਡੀ ਹੋਵੇ ਤਾਂ ਬਹੁਤ ਵਧੀਆ, ਉਹਦੇ ਵਿੱਚ ਸਮਾਨ ਰੱਖੋ, ਸਿਲੰਡਰ ਰੱਖੋ, ਚੁੱਲ੍ਹਾ ਰੱਖੋ। ਅਤੇ ਜੋ ਬੰਦਾ ਨੋਨ ਵੈਜ ਖਾਂਦਾ ਨੋਨ ਵੈਜੀਟੇਰੀਅਨ ਬਣਾ ਲਓ, ਵੈਜੀਟੇਰੀਅਨ ਬਣਾਉਂਦਾ ਵੈਜੀਟੇਰੀਅਨ ਬਣਾ ਲਓ। ਅਤੇ ਇੱਦਾਂ ਬੈਨੀਫਿਟਸ ਹੈਗਾ। ਸਾਰੇ ਇੱਥੇ ਆਪਣੀ ਫੈਮਿਲੀ ਲਾਉਂਦੇ ਨੇ, ਗੋਰੇ ਹੋ ਗਏ ਜਿੰਨੇ ਵੀ ਨੇ, ਤੁਸੀਂ ਦੇਖ ਸਕਦੇ ਹੋ। ਕੋਈ ਡੌਗੀਜ਼ ਨਾਲ ਲਈ ਫਿਰਦਾ, ਬੱਚੇ ਦੇਖੋ ਸੈਂਡ ਦੇ ਵਿੱਚ ਇੰਜੋਏ ਕਰਦੇ ਨੇ ਬੱਚੇ। ਬਾਕੀ ਸੁੱਕਿਆ ਪਿਆ ਜਮਾਂ ਬੀਚ। ਸਾਨੂੰ ਤਾਂ ਐਂ ਸੀ ਵੀ ਜਾ ਕੇ ਵਧੀਆ ਹੋਊਗਾ ਪਾਣੀ, ਪਰ ਹੈ ਨਹੀਂ ਉਹ ਗੱਲ ਹੈ, ਉਹ ਗੱਲ ਬਣੀ ਨਹੀਂ।
ਚੱਲ ਦੂਸਰਾ ਬੰਦਾ
ਉੱਧਰ ਚੱਲਦੇ ਹਾਂ, ਉੱਧਰ ਦੇਖਦੇ ਹਾਂ ਕੀ ਸਿਸਟਮ ਹੈ।
ਕਿਤੇ ਪਾਰਕ 'ਚ ਬਾਇਆ ਸਾਡੇ ਯਾਰ ਕੀ ਕਰਾਂਗੇ।
ਇੱਧਰ ਅਸੀਂ ਵਰਡਸ ਪ੍ਰੋਵਿੰਸ਼ੀਅਲ ਪਾਰਕ ਹੀ ਆ ਨਾਲ ਹੀ, 1
ਆਹ
ਉਹਦੇ ਉਹ ਕਿੰਨਾ
ਕਿਲੋਮੀਟਰ ਇਹਦੇ ਵਿੱਚ ਹੈ।
ਘੈਂਟ ਆ, ਉਹ ਘੈਂਟ ਆ ਨਾ।
ਕਿੰਨਾ ਸੋਹਣਾ ਵਿਊ ਹੈ, ਇੱਥੇ ਫੋਟੋ ਕਰਾਵਾਂਗੇ।
ਇੱਥੇ ਫੋਟੋ ਖਿੱਚਦੇ ਆ, ਉਰੇ ਘੈਂਟ ਫੋਟੋ।
ਉਹ ਪੱਤ ਤੇ ਬਹਿ ਕੇ
ਉਹ ਫੋਟੋ ਬੜੀ ਘੈਂਟ ਆ ਉਰੇ।
ਬਹੁਤ ਸਿਰਾ ਵਿਊ ਹੈ ਯਾਰ, ਔਸਮ।
ਹੁਣ ਨੇੜੇ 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 ਉਰੇ ਆ,
ਦੇਖੋ ਕਿੰਨਾ ਘੈਂਟ ਵਿਊ ਹੈ।
ਯਾਰ
ਸੜਕ ਤੇ ਆਓ, ਸੜਕ ਤੇ ਪੂਰਾ ਸੜਕ ਤੇ
ਫੋਟੋ ਖਿੱਚਦੇ ਹੋ ਰਹੇ ਨਾ,
ਹੋਰ ਲੈਣੇ ਆ।
ਖੜ
ਫੋਟੋ ਸ਼ੂਟ ਹੋ ਰਿਹਾ। ਬਾਈ ਕਹਿੰਦਾ ਫੋਟੋ ਕਰਾਉਣੀ ਆ, ਆਪਾਂ ਵੀ ਇੱਕ ਦੋ ਫੋਟੋ ਕਰਾਵਾਂਗੇ, ਠੀਕ ਹੈ।
ਖੜ ਜਾ।
ਦੇਖਾ ਜੈਕਟ ਜੀ ਛੱਡਦਾ
ਇਹ ਹੈ ਪ੍ਰੋਵਿੰਸ਼ੀਅਲ ਬਰਡ ਪਾਰਕ ਦੇ ਵਿੱਚ ਖਾਣ ਪੀਣ ਨੂੰ ਰੈਸਟੋਰੈਂਟ ਜਿਹਾ ਬਣਿਆ, ਬੜੀ ਮੁਸ਼ਕਲ ਨਾਲ ਲੱਭਿਆ। ਹਲੋ,
ਟੇਸਟੀ।
ਬਾਕੀ ਹੁਣ ਇੱਥੇ ਜੰਗਲ ਆ ਪੂਰਾ, ਜਿਹੜਾ ਬਰਡ ਪ੍ਰੋਵਿੰਸ਼ੀਅਲ ਪਾਰਕ ਹੈ, ਬੀਚ ਤਾਂ ਆਪਾਂ ਘੁੰਮ ਲਿਆ, ਉੱਥੇ ਘੁੰਮਾਂਗੇ। ਤੇ ਮਿਲਦੇ ਆ ਹੁਣ ਆਪਾਂ ਅਗਲੀ ਵੀਡੀਓ 'ਚ। ਜੇ ਤੁਹਾਨੂੰ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ। ਤੁਹਾਡਾ ਬਹੁਤ ਬਹੁਤ ਧੰਨਵਾਦ।